ਜੰਮੂ ਦੇ ਪੁੰਛ ਵਿੱਚ ਸ਼ਹੀਦ ਹੋਏ ਪਿੰਡ ਅਕਾਲਗੜ੍ਹ ਦੇ 29 ਸਾਲਾ ਜਵਾਨ ਸ਼ਹੀਦ ਬਲਵੀਰ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਪਿੰਡ ਅਕਾਲਗੜ੍ਹ ਦੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਦੁਪਹਿਰ 1 ਵਜੇ ਜਿਵੇਂ ਹੀ ਸ਼ਹੀਦ ਬਲਵੀਰ ਸਿੰਘ ਦੀ ਦੇਹ ਪਿੰਡ ਲਿਆਂਦੀ ਗਈ ਤਾਂ ਪਰਿਵਾਰਕ ਮੈਂਬਰਾਂ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਹਾਜ਼ਰ ਇਲਾਕਾ ਨਿਵਾਸੀਆਂ ਨੇ ਸ਼ਹੀਦ ਬਲਵੀਰ ਸਿੰਘ ਅਮਰ ਰਹੇ ਦੇ ਨਾਅਰੇ ਲਾਏ ਨੇ।
ਅਮਰ ਰਹੇ, ਅਮਰ ਰਹੇ। ਬਲਵੀਰ ਸਿੰਘ ਫੌਜੀ ਅਮਰ ਰਹੇ, ਅਮਰ ਰਹੇ। ਬਲਵੀਰ ਸਿੰਘ ਫੌਜੀ ਅਮਰ ਰਹੇ, ਅਮਰ ਰਹੇ। ਬਲਵੀਰ ਸਿੰਘ ਫੌਜੀ ਅਮਰ ਰਹੇ, ਅਮਰ ਰਹੇ।
ਸ਼ਹੀਦ ਦੀ ਮਾਂ ਅਤੇ ਭੈਣ ਦਾ ਬਿਰਲਾਪ ਦੇਖ ਕੇ ਹਰ ਅੱਖ ਨਮ ਹੋਈ ਹੈ। ਪੁੱਤ ਦੀ ਸ਼ਹਾਦਤ ਤੇ ਮਾਣ ਕਰਦਿਆਂ ਪਿਤਾ ਪ੍ਰੀਤਮ ਸਿੰਘ ਨੇ ਨਮ ਅੱਖਾਂ ਨਾਲ ਸਲੂਟ ਮਾਰ ਕੇ ਸ਼ਹੀਦ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ।
ਪਰਸੋਂ ਹੋਈ ਆ ਪੁੱਤ, ਪਰਸੋਂ। ਹਾਏ, ਦੁਪਹਿਰੇ 2 ਵਜੇ ਹੋਈ ਆ।
ਹਾਏ। ਕੀ ਗੱਲ ਹੋਈ ਆ, ਤੁਹਾਨੂੰ ਯਾਦ ਆ?
ਕੁਛ ਨਹੀਂ, ਠੀਕ ਠਾਕ ਹੀ ਕਿਹਾ ਉਹਨੇ, ਕੁਛ ਨਹੀਂ ਕਿਹਾ। ਕਹਿੰਦਾ ਮੰਮੀ ਛੁੱਟੀ ਆਉਣਾ ਮੈਂ। ਹਾਏ, ਬਸ ਇੰਨਾ ਹੀ ਕਿਹਾ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹ ਗੱਲ ਵਾਪਰੀ?
ਰਾਤ ਨੂੰ ਆਇਆ ਫੋਨ ਤਾਂ। ਮੈਂ ਤਾਂ ਸਵੇਰੇ ਦੱਸਿਆ, ਮੈਨੂੰ ਰਾਤ ਨੂੰ ਨਹੀਂ ਦੱਸਿਆ। ਉਹਦੇ ਵੱਡੇ ਡੈਡੀ ਨੂੰ ਫੋਨ ਆਇਆ।
ਵੱਡੇ ਭਾਈ ਨੂੰ ਆਇਆ ਸੀ।
ਤੇ ਛੁੱਟੀ ਆਉਣ ਬਾਰੇ ਕੋਈ ਗੱਲ ਹੋਈ ਸੀ ਵੀ ਮੈਂ ਆਊਂਗਾ?
ਹਾਂਜੀ, ਇੰਨਾ ਕੁ ਕਿਹਾ ਵੀ ਮੈਂ ਇੱਕ ਹਫ਼ਤੇ ਬਾਅਦ ਛੁੱਟੀ ਆਊਂਗਾ। ਹਾਂ।
ਕਿੰਨਾ ਕੁ ਟਾਈਮ ਹੋ ਗਿਆ ਸੀ ਉਹਨਾਂ ਨੂੰ ਫੌਜ 'ਚ ਭਰਤੀ ਹੋਇਆ?
ਉਹਨੂੰ 10ਵਾਂ ਸਾਲ, ਤੁਹਾਨੂੰ ਦੱਸਿਆ, ਉਹ 8-9 ਸਾਲ ਹੋ ਗਏ।
10ਵਾਂ ਸਾਲ ਲੱਗ ਗਿਆ।
96।
ਕਿੰਨੀ ਤਰੀਕ ਨੂੰ ਜਨਮ ਦਿਨ ਸੀਗਾ?
ਇਹਦਾ 28 ਮਾਰਚ 1996।
96, 28 ਮਾਰਚ 1996।
ਹਾਂਜੀ, 28 ਨੂੰ ਉਹਦਾ ਜਨਮ ਦਿਨ ਸੀਗਾ।
ਇਹ ਗੁੱਡੀ ਦਾ 13 ਮਾਰਚ 1996, 94।
ਹਫ਼ਤੇ ਬਾਅਦ ਛੁੱਟੀ ਆਉਣਾ ਸੀ?
ਹਾਂਜੀ।
ਹੁਣ ਉਹ ਜੋ ਛੁੱਟੀ ਮਿਲਦੀ, ਉਦੋਂ ਹੀ ਪਤਾ ਲੱਗਦਾ ਨਾ। ਕਿਲੇ ਤਾਂ ਯੂਨਿਟ ਵਾਲੇ ਕਰਦੇ ਹੁੰਦੇ ਨੇ ਆਪਾਂ।
ਕਿੰਨੇ ਭੈਣ ਭਰਾ?
ਹਾਂਜੀ।
ਕਿੰਨੇ ਭੈਣ ਭਰਾ?
ਦੋ ਹੀ ਆ ਭੈਣ।
ਦੋ ਹੀ ਆ, ਆਹ ਆਪਣੀ ਗੁੱਡੀ ਆ, ਉਹ ਲੜਕਾ ਸੀ ਆਪਣਾ।
ਸ਼ਹੀਦ ਬਲਵੀਰ ਸਿੰਘ ਦੀ ਦੇਹ ਨੂੰ 3 ਸਿੱਖ ਲਾਈਟ ਇਨਫੈਂਟਰੀ ਦੇ ਸੂਬੇਦਾਰ ਗੁਰਦੀਪ ਸਿੰਘ ਦੀ ਅਗਵਾਈ ਵਿੱਚ ਸੈਨਿਕ ਟੁਕੜੀ ਨੇ ਸਲਾਮੀ ਦਿੱਤੀ ਅਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਹੀਦ ਜਵਾਨ ਬਲਵੀਰ ਸਿੰਘ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੱਤੀ।
ਇਹਦੇ ਬਾਰੇ ਹਲੇ ਕੁਝ ਗਿਆਨ ਨਹੀਂ ਹੈਗਾ ਜੀ, ਕਿਉਂ ਅਸੀਂ ਅਲੱਗ-ਅਲੱਗ ਮੰਨ ਲਓ ਇੱਕ ਜਗ੍ਹਾ ਤੇ ਨਹੀਂ ਹੁੰਦੇ, ਇਹ ਅਲੱਗ-ਅਲੱਗ ਤੇ ਹੁੰਦਾ, ਇੱਕ ਯੂਨਿਟ ਅਲੱਗ-ਅਲੱਗ ਫੈਲੀ ਹੁੰਦੀ ਹੈ, ਉਹਦੇ ਕਰਕੇ ਹਲੇ ਕੁਝ ਕਲੀਅਰ ਨਹੀਂ। ਹਲੇ ਹੌਲੀ-ਹੌਲੀ ਕੋਰਟ ਇਨਕੁਆਇਰੀ ਵਗੈਰਾ ਚੱਲ ਰਹੀ ਹੈ, ਪਤਾ ਚੱਲੇਗਾ। ਅਸੀਂ ਸੀਗੇ ਜੀ ਨੌਸ਼ਹਿਰੇ ਲੱਗੇ ਜੀ, ਐਲਸੀ ਤੇ ਤੈਨਾਤ ਸੀਗੇ।
ਹੈਗਾ ਕਿ ਇਹ ਸ਼ਹੀਦ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਲੜਕਾ ਬਹੁਤ ਵਧੀਆ ਇਸ ਪਿੰਡ ਦੇ ਵਿੱਚ ਸਨਮਾਨਯੋਗ ਸੀਗਾ, ਲੇਕਿਨ ਇਹ ਜੋ ਪ੍ਰਮਾਤਮਾ ਨੂੰ ਘਟਨਾ ਵਾਪਰ ਗਈ, ਉਹਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਗੌਰਮੈਂਟ ਨੂੰ ਔਰ ਆਰਮੀ ਵਿਭਾਗ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਨਾਂ ਤੇ ਜੋ ਵੀ ਹੈ ਉਹਦਾ ਪੂਰਾ ਹੱਕ ਦਿੱਤਾ ਜਾਵੇ। ਪਿੰਡ ਦੇ ਵਿੱਚ ਇੱਕ ਇਹਨਾਂ ਦੇ ਨਾਂ ਤੇ ਸਕੂਲ ਅਪਗ੍ਰੇਡ ਕਰਕੇ ਪਲੱਸ 2 ਦਾ ਕੀਤਾ ਜਾਵੇ, ਕਿ ਉਹ ਪਿੰਡ ਦੀ ਕਾਫੀ ਦੇਰ ਤੋਂ ਮੰਗ ਆ, ਪਲੱਸ 2 ਅਜੇ ਤੱਕ ਸਕੂਲ ਨਹੀਂ, ਕਿਉਂਕਿ ਇੱਥੇ ਦੀ ਸਟਰੈਂਥ ਘੱਟ ਤੋਂ ਘੱਟ 6-7 ਹਜ਼ਾਰ ਹੋ ਗਈ ਹੈ। ਇਹ ਸਾਡੀ ਪੂਰੀ ਪੁਰਜੋਰ ਬੇਨਤੀ ਹੈ ਇੱਕ ਗੌਰਮੈਂਟ ਨੂੰ ਕਿ ਇਹਨਾਂ ਨਾਂ ਤੇ ਇਹ ਕੀਤਾ ਜਾਵੇ ਸਕੂਲ ਦਾ ਨਾਂ, ਔਰ ਜਿਹੜੀ ਚਰਚ ਰੋਡ ਆ, ਇਸ ਤੇ ਵੀ ਇਹ ਲੜਕੇ ਦਾ ਹੀ ਨਾਮ ਬਲਵੀਰ ਸਿੰਘ ਦਾ ਲਿਖਿਆ ਜਾਣਾ ਚਾਹੀਦਾ।
ਗੁਰਸਰ ਸੁਧਾਰ ਤੋਂ ਹਾਕਮ ਸਿੰਘ ਧਾਲੀਵਾਲ ਦੇ ਨਾਲ ਜਸਵੀਰ ਸਿੰਘ ਹੀਰਾਂ ਦੀ ਇਹ ਖਾਸ ਰਿਪੋਰਟ।